ਬਟ ਇਹਨਾਂ ਦੇ ਵੱਡੇ ਵੱਡੇ ਅਖੌਤੀ ਪਾਸਟਰ ਤੱਕ ਆਪਣੇ ਧਰਮ ਨੂੰ ਕਨਵਰਟ ਕਰਨ ਤੋਂ ਬਾਅਦ ਆਪਣੇ ਨਾਮਾਂ ਅੱਗੇ ਪਾਸਟਰ ਲਿਖਦੇ ਨੇ ਤੇ ਉਹ ਇੰਦਰਾ ਆਵਾਸ ਯੋਜਨਾ ਦੇ ਹੇਠਾਂ ਮਕਾਨ ਬਣਾਈ ਬੈਠੇ ਨੇ, ਆਪਣੀਆਂ ਜਿਹੜੀਆਂ ਕਣਕਾਂ ਲੈਂਦੇ ਨੇ, ਸਟੇਟ ਦੇ ਬੈਨੀਫਿਟ ਲੈਂਦੇ ਨੇ, ਨੌਕਰੀਆਂ ਲੈਂਦੇ ਨੇ। ਇੱਕ ਪਾਸੇ ਸਰਕਾਰੀ ਖਜਾਨੇ ਨੂੰ ਚੂਨਾ ਲਾ ਰਹੇ ਨੇ, ਦੂਜੇ ਪਾਸੇ ਜਿਹੜਾ ਹੈਗਾ ਉਹ ਜਿਹੜੀ ਆਬਾਦੀ ਹੈਗੀ ਆ ਉਹਨੂੰ ਗੁੰਮਰਾਹ ਕਰਦੇ ਨੇ। ਇਹਨਾਂ ਦੇ ਸਾਡੇ ਧਰਮ ਦੇ ਚਿੰਨ੍ਹ ਜਿਹੜੇ ਹੈਗੇ ਆ, ਹਿੰਦੂਆਂ ਦੇ ਚਿੰਨ੍ਹ ਜਿਹੜੇ ਹੈਗੇ ਆ, ਸਿੱਖਾਂ ਦੇ ਚਿੰਨ੍ਹ ਆ। ਸਾਡਾ ਚਿੰਨ੍ਹ ਆ, ਮੈਂ ਸਿੱਖ ਹਾਂ, ਮੇਰਾ ਚਿੰਨ੍ਹ ਹੈਗਾ, ਮੈਂ ਸਿਰ ਤੇ ਦਸਤਾਰ ਬੰਨ੍ਹੀ ਆ, ਮੈਂ ਕੇਸਾਧਾਰੀ ਹਾਂ, ਮੇਰੇ ਕਕਾਰ ਪੂਰੇ ਨੇ, ਮੈਂ ਸਿੱਖ ਹਾਂ। ਜਿਹੜੀ ਸਿੱਖ ਆਇਡੈਂਟੀਟੀ ਹੈਗੀ ਆ ਉਹਨੂੰ ਲੈ ਕੇ ਆ ਪਿੱਛੇ ਨਾਮਾਂ ਦੇ ਮਸੀਹ ਲਾ ਲੈਂਦੇ ਨੇ ਸਟੇਜਾਂ ਦੇ ਉੱਤੋਂ ਦੀ। ਸਿੱਖ ਆਈਡੀਓਲੋਜੀ ਦੇ ਵਿੱਚ, ਸਿੱਖ ਆਇਡੈਂਟੀਟੀ ਦੇ ਉੱਤੇ ਖੜ੍ਹ ਕੇ ਆਪਣੇ ਆਪ ਨੂੰ ਪਾਸਟਰ ਦੱਸਦੇ ਨੇ। ਇੱਕ ਪਾਸੇ ਸਿੱਖਾਂ ਨੂੰ ਗੁੰਮਰਾਹ ਕਰਦੇ ਨੇ, ਦੂਜੇ ਪਾਸੇ ਹਿੰਦੂਆਂ ਦੀ ਆਇਡੈਂਟੀਟੀ ਲੈ ਕੇ ਖੜ੍ਹ ਜਾਂਦੇ ਆ ਉਹਨਾਂ ਦੇ ਜਿਹੜੇ ਸਟੇਜ ਨੇ ਔਰ ਉੱਥੇ ਖੜ੍ਹ ਕੇ ਆਪਣੇ ਆਪ ਨੂੰ ਦੱਸਦੇ ਹਿੰਦੂ ਨੇ ਤੇ ਕਨਵਰਜਨ ਜਿਹੜੀ ਹੈਗੀ ਆ ਉਹ ਈਸਾਈਆਂ ਦੀ ਕਰਦੇ ਆ।